ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੂੰ ਮੇਰਾ ਮੇਰ ਪਰ ਸੁਆਮੀ, ਓਟ ਗਈ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਬਿਲਾਵਲ ਮਹੱਲਾ ਪੰਜਵਾਂ, ਘਰ ਪੰਜਵਾਂ, ਚੌਪਦੇ। ਏਕ ਓੰਕਾਰ ਸਤਿਨਾਮ ਸਤਿਗੁਰ ਪ੍ਰਸਾਦ। ਮਿਰਤ ਮੰਡਲ ਜਗ ਸਾਜਿਆ, ਜੋ ਬਾਲੂ ਘਰ ਬਾਰ। ਬਿਨਸਤ ਬਾਰ ਨ ਲਗਈ, ਜੋ ਕਾਗਦ ਬੂੰਦਾਰ। ਸੁਣ ਮੇਰੀ ਮਨਸਾ ਮਨੇ ਮਾਹਿ, ਸਤ ਦੇਖ ਵਿਚਾਰ। ਸਿੱਧ ਸਾਧਕ ਗ੍ਰਹਿ ਜੋਗੀ ਤਜ ਗਏ ਘਰ ਬਾਰ। ਰਹਾਉ। ਜੈਸਾ ਸੁਪਨਾ ਰੈਣ ਕਾ ਤੈਸਾ ਸੰਸਾਰ। ਦ੍ਰਿਸ਼ਟਮਾਨ ਸਭ ਬਿਨਸੀਐ, ਕਿਆ ਲਗੈ ਗਵਾਰ। ਕਹਾਂ ਸੋ ਭਾਈ ਮੀਤੈ ਦੇਖ ਨੈਣ ਪਸਾਰ। ਇਕ ਚਾਲ ਇਕ ਚੱਲ ਸੈ ਸਭ ਆਪਣੀ ਵਾਰ। ਜਿਨ ਪੂਰਾ ਸਤਿਗੁਰ ਸੇਵਿਆ, ਸੇ ਅਸਤਰ ਹਰ ਦਵਾਰ। ਜਨ ਨਾਨਕ ਹਰ ਕਾ ਦਾਸੈ, ਰਾਖ ਪੈਜ ਮੁਰਾਰ। ਜਿਨ ਪੂਰਾ ਸਤਿਗੁਰ ਸੇਵਿਆ, ਸੇ ਅਸਤਰ ਹਰ ਦਵਾਰ। ਜਨ ਨਾਨਕ ਹਰ ਕਾ ਦਾਸੈ, ਰਾਖ ਪੈਜ ਮੁਰਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਸੋਮਵਾਰ ਦਸ ਜੂਨ ਅਠਾਈ ਜੇਠ ਹੈ। ਅੱਜ ਦਿਨ ਸੋਮਵਾਰ ਦਸ ਜੂਨ ਅਠਾਈ ਜੇਠ ਹੈ। ਅੱਜ ਧੰਨ ਗੁਰੂ ਨਾਨਕ ਪਾਤਸ਼ਾਹ ਉਹਨਾਂ ਦੀ ਪੰਜਵੀਂ ਜੋਤ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਕਈਆਂ ਦਿਨਾਂ ਤੋਂ ਸ੍ਰੀ ਸਹਿਜ ਪਾਠ ਰੱਖੇ ਹੋਏ ਸਨ, ਉਹਨਾਂ ਦੇ ਆਪਾਂ ਪਹਿਲਾਂ ਭੋਗ ਪਾਵਾਂਗੇ। ਜੇ ਸਮਾਂ ਮਿਲਿਆ ਤੇ ਥੋੜ੍ਹੀ ਜਿਹੀ ਸ਼ਹੀਦੀ ਬਾਰੇ ਵਿਚਾਰ ਕਰਾਂਗੇ। ਉਪਰੰਤ ਲੰਗਰ ਦੀ ਥਾਂ ਤੇ ਜਿਸ ਤਰ੍ਹਾਂ ਆਪਾਂ ਆਏ ਸਾਲ ਛੋਲਿਆਂ ਦੀਆਂ ਘੁੰਗਣੀਆਂ ਬਣਾ ਕੇ, ਪਾਣੀ ਮਿੱਠਾ ਬਣਾ ਕੇ ਸੰਗਤਾਂ ਦੀ ਸੇਵਾ ਕਰਦੇ ਸਾਂ, ਇਸ ਵਾਰ ਉਹ ਘੁੰਗਣੀਆਂ ਦੇ ਬਜਾਏ ਠੰਡਾ ਮਿੱਠਾ ਜਲ ਅਰ ਪਕੌੜੇ ਇਹਦਾ ਲੰਗਰ ਚਲਾਵਾਂਗੇ। ਸੰਗਤਾਂ ਦੀ ਸੇਵਾ ਕਰਾਂਗੇ ਇਹਨਾਂ ਨਾਲ ਤੇ ਤਕਰੀਬਨ ਤਿੰਨ ਚਾਰ ਵਜੇ ਤੱਕ ਪ੍ਰੋਗਰਾਮ ਚਲਾਵਾਂਗੇ। ਖੁਸ਼ੀਆਂ ਆ ਗੁਰੂ ਤੋਂ, ਜਿੰਨੀਆਂ ਲਈਆਂ ਜਾਣ ਉਨੀਆਂ ਥੋੜ੍ਹੀਆਂ। ਆਪਾਂ ਅੱਜ ਵੀ ਤੀਰਥਾਂ ਦੀ ਗੱਲ ਕਰਦੇ ਹਾਂ, ਦਾਨ ਪੁੰਨ ਦੀ ਗੱਲ ਕਰਦੇ ਸਾਂ, ਲੰਗਰਾਂ ਦੀ ਵੀ ਗੱਲ ਕਰਦੇ ਸਾਂ। ਇਹ ਤਾਂ ਸੇਵਾ ਹੈ ਪਿਆਰਿਓ, ਜਿੰਨੀ ਕੋਈ ਖੱਟ ਲੂਗਾ ਉਹਦੇ ਭਾਗਾਂ ਵਿੱਚ ਹੀ ਰਹਿਣੀ, ਇਹਨੂੰ ਕੋਈ ਖੋਹ ਨਹੀਂ ਸਕਦਾ। ਨਾ ਤਾਂ ਦਾਨ ਪੁੰਨ ਕੀਤਾ ਹੋਇਆ ਖੁੱਸਦਾ ਹੈ, ਨਾ ਸੇਵਾ ਕੀਤੀ ਹੋਈ ਖੁੱਸਦੀ ਹੈ। ਉਹ ਕਰਨ ਵਾਲੇ ਨੂੰ ਫਲ ਮਿਲਣਾ ਹੀ ਮਿਲਣਾ। ਤੇ ਜੋ ਕੁਛ ਅਸੀਂ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਲੰਗਰ ਲਾਉਂਦੇ, ਜੋ ਵੀ ਕਰਦੇ ਹਾਂ, ਉਹ ਕਰਦੇ ਤਾਂ ਅਸੀਂ ਗੁਰੂ ਦੀ ਸੇਵਾ ਵਾਸਤੇ ਹੀ ਨਾ, ਗੁਰੂ ਦੀ ਖੁਸ਼ੀ ਲੈਣ ਵਾਸਤੇ ਹੀ। ਵੀ ਕਿਸੇ ਤਰੀਕੇ ਨਾਲ ਗੁਰੂ ਦੀ ਸਾਨੂੰ ਸੇਵਾ ਮਿਲ ਜਾਏ ਤੇ ਖੁਸ਼ੀ ਮਿਲ ਜਾਵੇ, ਕਿਉਂਕਿ ਸੇਵਾ ਤਾਂ ਹੀ ਕਰਦੇ ਜੇ ਖੁਸ਼ੀ ਮਿਲੇ ਤਾਂ। ਤੇ ਕਿਸੇ ਤਰੀਕੇ ਦੇ ਨਾਲ ਵੀ ਕੋਈ ਦਾਨ ਪੁੰਨ ਕਰਕੇ, ਕਿਸੇ ਤਰੀਕੇ ਦੇ ਨਾਲ ਸੇਵਾ, ਹੱਥੀਂ ਸੇਵਾ ਕਰਕੇ, ਤਨ ਕਰਕੇ, ਧਨ ਕਰਕੇ ਸੇਵਾ ਕਰ ਸਕਦਾ ਹੈ।
ਉਹ ਤਾਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਪਿਆਰਿਓ ਆਪਾਂ। ਜਿੰਨਾ ਕੁ ਅਸੀਂ ਗੁਰੂ ਦੀ ਸੇਵਾ ਵੱਲ ਧਿਆਨ ਦੇਵਾਂਗੇ, ਓਨਾ ਕੁ ਗੁਰੂ ਸਾਡੇ ਵੱਲ ਧਿਆਨ ਦੇਊਗਾ। ਇੱਕ ਛੋਟੀ ਜਿਹੀ ਉਦਾਹਰਨ ਦੇਵਾਂ। ਇੱਕ ਮਾਲਕ ਦਾ ਬੜੇ ਸੋਹਣੇ ਢੰਗ ਤਰੀਕੇ ਦੇ ਨਾਲ ਕੋਈ ਨੌਕਰ ਚਾਕਰ ਸੇਵਾ ਕਰਦਾ ਹੈ, ਤੇ ਤੁਸੀਂ ਵੀ ਦੇਖਿਆ ਉਹ ਤੇ ਮੈਂ ਵੀ ਦੇਖਿਆ, ਉਹ ਸੇਵਾ ਦਾ ਨੂੰ ਫਲ ਕਦੇ ਨਾ ਕਦੇ ਲੱਗਦਾ ਹੀ। ਕਈਆਂ ਨੇ ਆਪਣੀ ਜ਼ਮੀਨ ਜ਼ਮੀਨ ਜਾਇਦਾਦ ਵਿੱਚੋਂ ਵੀ ਉਹਦੇ ਨਾਂ ਤੇ ਉਹਦੀ ਸੇਵਾ ਨੂੰ ਖੁਸ਼ ਹੁੰਦਿਆਂ ਦੇਖ ਕੇ, ਤੇ ਕਈਆਂ ਨੇ ਤੇ ਜ਼ਮੀਨ ਵੀ ਥੋੜ੍ਹੀ ਬਹੁਤ ਉਹਨਾਂ ਦੇ ਨਾਂ ਲਵਾਤੀ, ਮਕਾਨ ਬਣਾ ਤੇ, ਬਈ ਇਹ ਮੇਰਾ ਬੜਾ ਵਫਾਦਾਰ ਨੌਕਰ ਸੀਗਾ। ਤੇ ਜਦੋਂ ਅਸੀਂ ਗੁਰੂ ਦੀ ਸੇਵਾ ਕਰਾਂਗੇ, ਗੁਰੂ ਨੂੰ ਖੁਸ਼ ਕਰਾਂਗੇ, ਤੇ ਗੁਰੂ ਖੁਸ਼, ਸਾਨੂੰ ਪਤਾ ਨਹੀਂ ਕੀ ਕੁਝ ਦੇ ਦੇਵੇ ਗੁਰੂ। ਕੀ ਕੋਈ ਦਾ ਤੇ ਮਤਲਬ ਹੀ ਨਹੀਂ, ਜੋ ਮੰਗਾਂਗੇ ਗੁਰੂ ਤੋਂ ਉਹੀ ਮਿਲ ਜਾਊਗਾ। ਜਦੋਂ ਖੁਸ਼ ਹੋਵੇ ਨਾ ਮਾਲਕ, ਉਹ ਪੁੱਛਦਾ ਏ ਵੀ ਕੀ ਚਾਹੀਦਾ ਹੈ, ਤੇ ਫਿਰ ਜੋ ਮੰਗ ਲਾਂਗੇ ਉਹੀ ਤੇ ਮਿਲ ਜਾਊਗਾ। ਗੁਰੂ ਦੇ ਘਰ ਵਿੱਚ ਤੋੜ ਤਾਂ ਹੈ ਨਹੀਂ ਕੋਈ। ਇਸ ਵਾਸਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ ਆਪਾਂ। ਠੰਡਾ ਮਿੱਠਾ ਜਲ ਪਕੌੜਿਆਂ ਦੀ ਸੇਵਾ ਕਰਾਂਗੇ ਸੰਗਤਾਂ ਦੀ। ਜਿਸ ਤਰ੍ਹਾਂ ਦੀ ਕਿਸੇ ਨੇ ਸੇਵਾ ਕਰਨੀ ਹੋਵੇ, ਉਹ ਉਸ ਤਰ੍ਹਾਂ ਦੀ ਸੇਵਾ ਕਰ ਸਕਦਾ ਹੈ। ਜਿਸ ਤਰ੍ਹਾਂ ਦਾ ਵੀ ਹਿੱਸਾ ਪਾਉਣਾ ਹੋਵੇ ਸੇਵਾ 'ਚ, ਉੱਦਾਂ ਦਾ ਸੇਵਾ 'ਚ ਹਿੱਸਾ ਹਿੱਸਾ ਪੈ ਸਕਦਾ ਹੈ। ਬੇਨਤੀ ਪ੍ਰਵਾਨ ਕਰਦੇ। ਤਕਰੀਬਨ ਆਪਾਂ ਨੌ ਸਾਢੇ ਕੁ ਵਜੇ ਭੋਗ ਪਾਵਾਂਗੇ, ਬਾਅਦ ਚ ਫਿਰ ਸਾਰਾ ਦਿਨ ਸੰਗਤਾਂ ਦੀ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।